ਜੇਕਰ ਤੁਸੀਂ ਵੀ ਚਾਟ ਪਾਪੜੀ ਬੜੇ ਸਵਾਦ ਲੈ ਲੈ ਖਾਂਦੇ ਹੋ ਤਾਂ ਇਹ ਖਬਰ ਤੁਹਾਡੇ ਲਈ ਬੇਹੱਦ ਖਾਸ ਹੋਣ ਵਾਲੀ ਹੈ। ਇਹ ਖਬਰ ਦੇਖ ਸ਼ਾਇਦ ਤੁਸੀਂ ਚਾਟ ਪਾਪੜੀ ਖਾਣਾ ਭੁੱਲ ਹੀ ਜਾਓ। ਜੀ ਹਾਂ, ਮਾਮਲਾ jalandhar ਅਰਬਨ ਸਟੇਟ 'ਚ ਸਥਿਤ ਇੱਕ ਬਿੱਟੂ ਪਰਦੇਸੀ ਦੁਕਾਨ ਦਾ ਹੈ, ਜਿੱਥੇ ਉਸ ਸਮੇਂ ਹੰਗਾਮਾ ਦੇਖਣ ਨੂੰ ਮਿਲਿਆ ਜਦੋਂ ਆਹ ਬੰਦੇ ਨੇ ਹੱਥਾਂ ਵਿੱਚ ਫੜੀ ਹੋਈ ਕੌਲੀ ਲੋਕਾਂ ਨੂੰ ਦਿਖਾਉਣੀ ਸ਼ੁਰੂ ਕਰ ਦਿੱਤੀ। ਇਸ ਬੰਦੇ ਦਾ ਕਹਿਣਾ ਹੈ ਕਿ ਬਿੱਟੂ ਪਰਦੇਸੀ ਤੋਂ ਇਹ ਚਾਟ ਪਾਪੜੀ ਖਰੀਦੀ ਸੀ, ਜਿਸ ਵਿੱਚ ਮਰੀ ਹੋਈ ਛਿਪਕਲੀ ਪਾਈ ਗਈ ਹੈ। ਇਸ ਮੌਕੇ ਇਸ ਗ੍ਰਾਹਕ ਨੇ ਬਿੱਟੂ ਪਰਦੇਸੀ ਤੇ ਗੰਭੀਰ ਇਲਜ਼ਾਮ ਲਗਾਉਂਦੇ ਹੋਏ ਦੱਸਿਆ ਕਿ ਇਹਨਾਂ ਨੇ ਚਾਟ ਪਾਪੜੀ ਦੇ ਵਿੱਚ ਮਰੀ ਹੋਈ ਛਿਪਕਲੀ ਪਾ ਕੇ ਦੇ ਦਿੱਤੀ ਹੈ।
ਭਾਈ ਬਿੱਟੂ ਪਰਦੇਸੀ ਤੋਂ ਹੁਣੇ ਆਪਾਂ ਥੋੜੀ ਦੇਰ ਪਹਿਲਾਂ ਇੱਕ ਚਾਟ ਲੈ ਕੇ ਗਏ ਸੀ।
ਹਾਂਜੀ।
ਇਹ ਵਿੱਚੋਂ ਮਰੀ ਹੋਈ ਛਿਪਕਲੀ ਨਿਕਲੀ ਹੈ। ਆਹ ਦੇਖੋ, ਅਸੀਂ ਨਾਲ ਲੈ ਕੇ ਆਏ ਆ। ਘਰ ਦੇ ਬੱਚੇ ਹੈਗੇ ਸਾਡੇ ਛੋਟੇ, ਅਸੀਂ ਖਾਣ ਲੱਗੇ ਸੀ, ਵਿੱਚੋਂ ਨਿਆਣੇ ਜਿੱਦਾਂ ਖੱਪ ਪਾਉਂਦੇ ਕਿ ਫਟਾਫਟ ਦਿਓ, ਫਟਾਫਟ ਦਿਓ, ਵਿੱਚੋਂ ਇਹ ਕੰਮ ਨਿਕਲਿਆ ਹੈਗਾ।
ਹਾਂਜੀ। ਹਾਂਜੀ।
ਉਸ ਤੋਂ ਬਾਅਦ ਇਸ ਮਾਰਕੀਟ ਦੇ ਐਸੋਸੀਏਸ਼ਨ ਦੇ ਕੋਈ ਪ੍ਰੈਜ਼ੀਡੈਂਟ ਹੋਣਗੇ, ਇਲੈਕਟ੍ਰੀਕਲ ਵਾਲੇ ਹੈਗੇ ਇੱਥੇ ਕੋਈ, ਉਹਨਾਂ ਨੇ ਇਹਨਾਂ ਦੇ ਜਿਹੜੇ ਹੈਗੇ ਆ ਭਜਾਤਾ ਸਾਰੇ।
ਅੱਛਾ ਜੀ। ਹਾਂਜੀ।
ਆਹ ਦੇਖੋ ਇੱਕ ਵਾਰ ਇੱਧਰ।
ਇਹ ਛਿਪਕਲੀ ਇਹਦੇ ਵਿੱਚ ਨਿਕਲੀ ਹੈ?
ਹਾਂਜੀ, ਇਹਦੇ ਵਿੱਚੋਂ ਨਿਕਲੀ ਹੈ ਜੀ, ਆਹ ਦੇਖੋ ਜੀ।
ਠੀਕ ਹੈ ਜੀ। ਹਾਂਜੀ।
ਇਹ ਐਡੀ ਪ੍ਰੈਸਟੀਜੀਅਸ ਸ਼ਾਪ ਹੈ ਸ਼ਹਿਰ ਦੀ, ਉਹਦੇ ਵਿੱਚ ਉਹਦੇ ਅੱਗੇ ਇਹ ਹਾਲ ਹੈ ਜੀ।
ਹਾਂਜੀ। ਅੱਛਾ ਜੀ।
ਦੱਸੋ ਘਰ ਦੇ ਵਿੱਚ ਛੋਟੇ।
ਫੂਡ ਇੰਸਪੈਕਟਰ ਨੂੰ ਫੋਨ ਕੀਤਾ ਕੋਈ?
ਨਹੀਂ, ਹਜੇ ਕਿਸੇ ਨੂੰ ਨਹੀਂ ਕੀਤਾ ਜੀ। ਇਹਨਾਂ ਨਾਲ ਆ ਕੇ ਗੱਲ ਕੀਤੀ, ਇਹ ਵਿੱਚੋਂ ਇਹ ਪ੍ਰਧਾਨ ਜੀ ਜਿਹੜੇ ਸੀ ਇੱਥੇ ਦੇ ਮਾਰਕੀਟ ਦੇ, ਪਤਾ ਨਹੀਂ ਕਿਹੜੇ ਇਲੈਕਟ੍ਰੀਕਲ ਸ਼ਾਪ ਵਾਲੇ ਹੈਗੇ ਆ ਜੋਤੀ ਨਗਰ ਵਾਲੇ, ਉਹਨਾਂ ਨੇ ਇਹਨਾਂ ਨੂੰ ਭਜਾਤਾ ਹੈਗਾ ਤੇ ਆਪ ਵੀ ਇੱਧਰੋਂ ਨਿਕਲ ਗਏ ਹੈਗੇ।
ਅੱਛਾ।
ਮੇਰੇ ਕੋਲ ਫੂਡ ਇੰਸਪੈਕਟਰ ਦਾ ਨੰਬਰ ਹੈ ਨਹੀਂ, ਮੈਂ ਪਲੀਜ਼ ਇਹਨਾਂ ਤੇ ਕਾਰਵਾਈ ਤਾਂ ਕਰਨੀ ਕਰਨੀ ਹੈ। ਇਹ ਇਹਨਾਂ ਨੇ ਸਾਡੇ ਨਾਲ ਕੀਤਾ ਹੈਗਾ ਜੀ। ਉਸ ਤੋਂ ਬਾਅਦ ਵੀ ਜਿਹੜੇ ਮੇਨ ਹੈਗੇ ਆ ਉਹ ਤੋਂ ਲੜਦੇ ਪਏ ਆ ਕਿ ਜੋ।
ਬਿਲਕੁਲ ਜੀ।
ਇਸ ਮੌਕੇ ਗਾਹਕ ਨੇ ਫੂਡ ਸਪਲਾਈ ਵਿਭਾਗ ਨੂੰ ਗੁਹਾਰ ਲਗਾਉਂਦੇ ਹੋਏ ਬਿੱਟੂ ਪਰਦੇਸੀ ਦੇ ਖਿਲਾਫ ਸਖਤ ਕਾਰਵਾਈ ਕਰਨ ਦੀ ਮੰਗ ਕੀਤੀ ਹੈ। ਖੈਰ, ਸੂਤਰਾਂ ਦੇ ਹਵਾਲੇ ਤੋਂ ਇਹ ਵੀ ਦੱਸਿਆ ਜਾ ਰਿਹਾ ਕਿ ਜਿਵੇਂ ਗਾਹਕ ਦੁਕਾਨ ਤੇ ਆਇਆ ਤਾਂ ਦੁਕਾਨਦਾਰ ਸ਼ਟਰ ਸੁੱਟ ਉੱਥੋਂ ਖਿਸਕ ਗਿਆ। Haqeeqat TV Punjabi ਲਈ jalandhar ਤੋਂ ਦਵਿੰਦਰ ਕੁਮਾਰ ਦੀ ਰਿਪੋਰਟ।